ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਦੀ ਜਿਹੜੀ ਵੀਡੀਓ ਆ, ਇਹ ਹੈਗੀ ਆ ਅਮਰੀਕ ਕੌਰ ਅਮਰੀਕੋ ਡੌਨ ਦੇ ਬਾਰੇ। 1990 ਦੇ ਦਹਾਕੇ ਦੇ ਵਿੱਚ ਜਦੋਂ ਕਿ ਮਾਝੇ ਏਰੀਏ ਦੇ ਵਿੱਚ ਖਾੜਕੂਵਾਦ ਦਾ ਬਹੁਤ ਜ਼ਿਆਦਾ ਜ਼ੋਰ ਸੀਗਾ, ਤਾਂ ਉਸ ਸਮੇਂ ਜਿਹੜੀ ਇੱਕ ਅਮਰੀਕ ਕੌਰ ਅਮਰੀਕੋ ਇੱਕ ਲੇਡੀ ਡੌਨ ਜਿਹੜੀ ਬਣ ਕੇ ਉੱਭਰ ਕੇ ਜਿਹੜੀ ਆਈ ਸੀਗੀ ਸਾਹਮਣੇ, ਜਿਹੜੀ ਇਹ ਅਮਰੀਕੋ ਡੌਨ ਸੀਗੀ, ਅਮਰੀਕੋ ਸੀਗੀ, ਇਹ ਪੁਲਿਸ ਦੀ ਟੌਟ ਸੀਗੀ, ਪੁਲਿਸ ਦੀ ਕੈਟ ਸੀਗੀ। ਤੇ ਇਹ ਜਿਹੜਾ ਪੂਹਲਾ ਨਿਹੰਗ ਆ, ਪੂਹਲੇ ਨਿਹੰਗ ਦੇ ਵੀ ਬਹੁਤ ਜ਼ਿਆਦਾ ਨੇੜੇ ਸੀਗੀ। ਤਾਂ ਪੂਹਲੇ ਨਿਹੰਗ ਦੇ ਨੇੜੇ ਹੋਣ ਦੇ ਕਰਕੇ ਇਹ ਪੁਲਿਸ ਦੇ ਵਿੱਚ ਵੀ ਇਹਦਾ ਰੈਂਕ ਰਿਹਾ, ਇਹ ਪੁਲਿਸ ਦੇ ਵਿੱਚ ਵੀ ਜਿਹੜੇ ਉਹ ਭਰਤੀ ਹੋਈ ਰਹੀ ਆ। ਤਾਂ ਇਹਦਾ ਮੇਨ ਕੰਮ ਕੀ ਹੁੰਦਾ ਸੀਗਾ? ਇਹ ਖਾੜਕੂਆਂ ਨੂੰ ਜਿਹੜਾ ਧੋਖੇ ਦੇ ਨਾਲ ਜਿਹੜਾ ਪੁਲਿਸ ਦੇ ਹਵਾਲੇ ਕਰਵਾ ਦਿੰਦੀ ਸੀਗੀ, ਜਾਂ ਉਹਨਾਂ ਦਾ ਆਪ ਉਹਨਾਂ ਨੂੰ ਮਾਰ ਦਿੰਦੀ ਸੀਗੀ, ਜਾਂ ਕਿਤੇ ਉਹਨਾਂ ਦਾ ਐਨਕਾਊਂਟਰ ਕਰਾਉਂਦੀ ਸੀਗੀ। ਮੇਨ ਮੰਨ ਕੇ ਚਲੋ ਇਹਦਾ ਕੰਮ ਇਹ ਟੌਟ ਸੀਗੀ। ਤਾਂ 1990 ਦੇ ਵਿੱਚ ਇਸ ਔਰਤ ਨੇ ਜਿਹੜੀ ਬਹੁਤ ਤਰਥੱਲੀ ਮਚਾ ਰੱਖੀ ਸੀਗੀ। ਤਾਂ ਇਹ ਔਰਤ ਨੂੰ ਜਿਹੜਾ ਆਪ ਹਥਿਆਰਾਂ ਦਾ ਜਿਹੜਾ ਬਹੁਤ ਜ਼ਿਆਦਾ ਸ਼ੌਂਕ ਹੁੰਦਾ ਸੀਗਾ। ਤਾਂ ਇਹਦੇ ਕੋਲੇ ਆਪਦੀਆਂ ਜਿਹੜੀਆਂ ਗੱਡੀਆਂ ਸੀ, ਗੱਡੀਆਂ ਦੇ ਉੱਤੇ ਵੀ ਮਸ਼ੀਨ ਗੰਨਾਂ ਤੱਕ ਫਿੱਟ ਹੁੰਦੀਆਂ ਸੀਗੀਆਂ। ਤਾਂ ਇਹ ਇੱਕ ਆਮ ਜਿਹੇ ਗਰੀਬ ਜਿਹੇ ਘਰ ਦੀ ਔਰਤ ਸੀਗੀ, ਜਿਹੜੀ ਕਿ ਪਿੰਡ ਅਮਰਕੋਟ ਦੇ ਵਿੱਚ ਕਿਰਾਏ ਤੇ ਇੱਕ ਕਮਰੇ ਵਾਲੇ ਘਰ ਦੇ ਵਿੱਚ ਰਹਿੰਦੀ ਸੀਗੀ। ਤਾਂ ਫਿਰ ਇਹੋ ਜਿਹਾ ਇਹਦੀ ਜ਼ਿੰਦਗੀ ਦੇ ਵਿੱਚ ਕਿਵੇਂ ਕੀ ਹੁੰਦਾ ਕਿ ਇਹ ਪੂਹਲੇ ਨਿਹੰਗ ਦੇ ਨੇੜੇ ਹੋ ਜਾਂਦੀ ਆ, ਉਸ ਤੋਂ ਬਾਅਦ ਇਹ ਕਬਜ਼ੇ ਲੈਣ ਲੱਗ ਜਾਂਦੀ ਆ, ਤਾਂ ਇਹਦਾ ਸ਼ਰਾਬ ਦਾ ਜਿਹੜਾ ਕਾਰੋਬਾਰ ਹੁੰਦਾ। ਤਾਂ ਇਸ ਤਰ੍ਹਾਂ ਹੌਲੀ ਹੌਲੀ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਤਾਂ ਤੁਸੀਂ ਇਹਨੂੰ ਜਦੋਂ ਇਹਦੀ ਸਟੋਰੀ ਜਿਹੜੀ ਸੁਣੋਗੇ, ਤਾਂ ਆਪ ਹੀ ਤੁਸੀਂ ਦੇਖੋਗੇ ਵੀ ਕੀ ਇਹਦਾ ਬਣਿਆ। ਇਹ ਇੰਨੀ ਮਸ਼ਹੂਰ ਹੋ ਗਈ ਸੀਗੀ ਕਿ ਬਾਲੀਵੁੱਡ ਦੇ ਵਿੱਚ ਇਹਦੇ ਤੇ ਇੱਕ ਫਿਲਮ ਵੀ ਬਣਨ ਜਾ ਰਹੀ ਸੀਗੀ। ਬਾਅਦ 'ਚ ਉਹ ਬਣੀ ਨਹੀਂ ਗੀ ਕਿਸੇ ਕਾਰਨ ਕਰਕੇ, ਜਿਹੜੀ ਕਿ 2018 ਦੇ ਵਿੱਚ ਰਿਲੀਜ਼ ਹੋਣੀ ਸੀਗੀ, ਤਾਂ ਉਹ ਫਿਲਮ ਬਣੀ ਨਹੀਂ ਗੀ। ਤੇ ਸੋ ਇਸ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ ਤੇ ਇਹਦੇ ਵਿੱਚ ਆਪਾਂ ਤੁਹਾਨੂੰ ਇਹਦੇ ਬਾਰੇ ਦੱਸਦੇ ਹਾਂ। ਅਮਰੀਕੋ ਜਿਹੜੀ ਇੱਕ ਅਮਰਕੋਟ ਦੇ ਪਿੰਡ ਦੇ ਵਿੱਚ ਰਹਿਣ ਵਾਲੀ ਇੱਕ ਆਮ ਜਿਹੇ ਗਰੀਬ ਜਿਹੇ ਘਰ ਦੀ ਇੱਕ ਔਰਤ ਸੀਗੀ। ਉਸੇ ਪਿੰਡ ਦੇ ਵਿੱਚ ਇੱਕ ਕਮਰੇ ਵਾਲੇ ਘਰ ਦੇ ਵਿੱਚ ਰਹਿੰਦੀ ਸੀਗੀ ਤੇ ਉਹ ਘਰ ਇਹਦੇ ਕੋਲੇ ਕਿਰਾਏ ਤੇ ਹੁੰਦਾ ਸੀਗਾ। ਜਿਹੜਾ ਇਹਦੇ ਘਰ ਵਾਲਾ ਸੀਗਾ, ਘਰ ਵਾਲੇ ਦੇ ਨਾਂ ਸੀਗਾ ਸ਼ਬੇਗ ਸਿੰਘ। ਤੇ ਉਹ ਆਪ ਵੀ ਕੋਈ ਕੰਮਕਾਰ ਕੁਛ ਨਹੀਂ ਕਰਦਾ ਹੁੰਦਾ ਸੀਗਾ। ਤਾਂ ਅਮਰੀਕੋ ਆਪਦੇ ਘਰ ਨੂੰ ਚਲਾਉਣ ਦੇ ਵਾਸਤੇ ਆਪਦੇ ਘਰ ਦੇ ਵਿੱਚ ਜਿਹੜੀ ਨਜਾਇਜ਼ ਸ਼ਰਾਬ ਕੱਢ ਕੇ ਤੇ ਬੱਸਾਂ ਦੇ ਵਿੱਚ ਥੈਲੀਆਂ ਦੇ ਵਿੱਚ ਭਰ ਕੇ ਜਿਹੜਾ ਉਹ ਵੇਚਦੀ ਹੁੰਦੀ ਸੀਗੀ। ਇਸ ਸ਼ਰਾਬ ਦੇ ਕੰਮ ਦੇ ਨਾਲ ਜਿਹੜਾ ਇਹਦਾ ਕੀ ਹੁੰਦਾ ਸੀਗਾ ਵੀ ਘਰ ਖਰਚ ਹੀ ਜਿਹੜਾ ਚੱਲਦਾ ਹੁੰਦਾ ਸੀਗਾ। ਕੋਈ ਇਹਦਾ ਬਾਹਲਾ ਉਹ ਨਹੀਂ, ਜਾਣੀ ਕਿ ਐਡਾ ਕੋਈ ਤਕੜਾ ਹੈ ਨਹੀਂ ਸੀਗਾ ਵੀ ਜਾਣੀ ਕਿ ਥੋੜ੍ਹਾ ਬਹੁਤ ਹੀ ਸ਼ਰਾਬ ਵੇਚ ਕੇ ਆਪਦਾ ਕਾਰੋਬਾਰ ਜਿਹੜਾ ਉਹ ਚਲਾਉਂਦੀ ਹੁੰਦੀ ਸੀਗੀ। ਤਾਂ ਇਸੇ ਤਰ੍ਹਾਂ ਜਿਹੜੀ ਅਮਰੀਕੋ ਦੀ ਐਂਟਰੀ ਹੁੰਦੀ ਆ ਪੂਹਲੇ ਦੀ ਜ਼ਿੰਦਗੀ ਦੇ ਵਿੱਚ, ਪੂਹਲਾ ਜਿਹੜਾ ਸੀਗਾ, ਪੂਹਲਾ ਨਿਹੰਗ, ਪੂਹਲੇ ਨਿਹੰਗ ਦੇ ਆਪਦੇ ਟਾਈਮ ਦੇ ਵਿੱਚ ਪੂਹਲੇ ਨਿਹੰਗ ਨੇ ਵੀ ਬੜੀ ਤਰਥੱਲੀ ਮਚਾਈ ਸੀਗੀ, ਉਹਦਾ ਵੀ ਬੜਾ ਜ਼ੋਰ ਚੱਲਦਾ ਹੁੰਦਾ ਸੀਗਾ। ਤਾਂ ਇੱਕ ਵਾਰੀ ਕੀ ਹੁੰਦਾ, ਕੋਈ ਖਾੜਕੂ ਲਹਿਰ ਜਿਹੜੀ ਸੀਗੀ, ਉਹਨਾਂ ਨੇ ਪੂਹਲੇ ਨਿਹੰਗ ਨੂੰ ਖਤਮ ਕਰਨ ਦੇ ਵਾਸਤੇ ਇੱਕ ਪਲਾਨ ਬਣਾਇਆ। ਤਾਂ ਪੂਹਲੇ ਨੂੰ ਉਹ ਕਿਸੇ ਘਰ ਦੇ ਵਿੱਚ ਰੁਕਿਆ ਹੋਇਆ ਸੀਗਾ, ਤਾਂ ਉਹਨਾਂ ਨੇ ਕਿਸੇ ਪੂਹਲੇ ਨਿਹੰਗ ਦੇ ਇਹਦੇ ਘਰੇ ਵੜ ਕੇ ਪੂਹਲੇ ਤੇ ਗੋਲੀਆਂ ਚਲਾਉਣ ਦਾ ਜਿਹੜਾ ਪਲਾਨ ਬਣਾਇਆ। ਤਾਂ ਹੋਇਆ ਵੀ ਇਸੇ ਤਰ੍ਹਾਂ ਹੀ, ਜਿਹੜੇ ਬੰਦੇ ਨੇ ਪੂਹਲੇ ਨਿਹੰਗ ਤੇ ਗੋਲੀ ਚਲਾਈ ਸੀਗੀ, ਉਹਦੇ ਘਰੇ ਵੜ ਗਿਆ। ਤਾਂ ਪੂਹਲਾ ਸੁੱਤਾ ਪਿਆ ਸੀਗਾ, ਤਾਂ ਉਹਦੇ ਸੁੱਤੇ ਪਏ ਤੇ ਗੋਲੀ ਚਲਾਤੀ। ਤਾਂ ਪੂਹਲੇ ਦੇ ਜਿਹੜੇ ਮੋਢੇ ਦੇ ਵਿੱਚ ਗੋਲੀ ਵੱਜੀ, ਗੋਲੀ ਵੱਜ ਕੇ ਆਰ ਪਾਰ ਲੰਘ ਕੇ ਗਈ, ਗਾਂਹ ਕੋਈ ਹੋਰ ਬੰਦਾ ਪਿਆ ਸੀ ਤੇ ਉਹਦੇ ਵੱਜ ਗਈ, ਉਹਦੇ ਵੱਜ ਗਈ। ਤਾਂ ਉਸ ਸਮੇਂ ਪੂਹਲੇ ਦੀ ਇੱਕ ਫਿਤਰਤ ਹੁੰਦੀ ਸੀਗੀ ਵੀ ਜਿਹੜੇ ਵੀ ਬੰਦੇ ਨਾਲ ਉਹਦੀ ਦੁਸ਼ਮਣੀ ਹੁੰਦੀ ਸੀਗੀ, ਉਹਨੂੰ ਤਾਂ ਉਹ ਖਤਮ ਕਰਦਾ ਹੀ ਕਰਦਾ ਸੀਗਾ, ਨਾਲ ਉਹਦਾ ਪਰਿਵਾਰ ਵੀ ਸਾਰਾ ਗਾਂਹ ਰਿਸ਼ਤੇਦਾਰ ਵੀ ਜਿਹੜੇ ਉਹ ਮਾਰ ਦਿੰਦਾ ਹੁੰਦਾ ਸੀਗਾ। ਇਸੇ ਤਰ੍ਹਾਂ ਹੀ ਭਾਈ ਬਲਵਿੰਦਰ ਸਿੰਘ ਜਟਾਣਾ ਜੀ ਨਾਲ ਹੋਇਆ ਸੀ, ਤਾਂ ਉਹਨਾਂ ਦੇ ਪਰਿਵਾਰ ਨੂੰ ਵੀ ਇਸੇ ਤਰ੍ਹਾਂ ਇਹਨੇ ਖਤਮ ਕੀਤਾ ਸੀਗਾ। ਤਾਂ ਫਿਰ ਜਦੋਂ ਪੂਹਲੇ ਨੂੰ ਉਸ ਬੰਦੇ ਬਾਰੇ ਪਤਾ ਲੱਗਣ ਲੱਗਦਾ ਵੀ ਉਹ ਬੰਦਾ ਕੌਣ ਆ, ਹੌਲੀ ਹੌਲੀ ਉਹਨੂੰ ਪਤਾ ਲੱਗ ਹੀ ਜਾਂਦਾ ਵੀ ਉਹ ਬੰਦਾ ਕੌਣ ਆ। ਉਹ ਜਿਹੜਾ ਬੰਦਾ ਹੁੰਦਾ, ਉਹ ਅਮਰੀਕੋ ਦੀ ਰਿਸ਼ਤੇਦਾਰੀ ਦੇ ਵਿੱਚੋਂ ਬੰਦਾ ਹੁੰਦਾ ਜਿਹਨੇ ਪੂਹਲੇ ਤੇ ਗੋਲੀ ਚਲਾਈ ਹੁੰਦੀ ਆ। ਇਸ ਗੱਲ ਦਾ ਪਤਾ ਅਮਰੀਕੋ ਨੂੰ ਵੀ ਲੱਗ ਜਾਂਦਾ। ਤਾਂ ਅਮਰੀਕੋ ਇਹ ਗੱਲ ਸਮਝਣ ਲੱਗ ਜਾਂਦੀ ਆ ਵੀ ਹੁਣ ਵੀ ਮੇਰਾ ਅੰਤ ਆ ਗਿਆ, ਹੁਣ ਪੂਹਲਾ ਮੈਨੂੰ ਵੀ ਮਾਰ ਦੂਗਾ, ਵੀ ਉਹਨੇ ਛੱਡਣਾ ਨਹੀਂ ਹੈਗਾ ਗਾ। ਤਾਂ ਉਹ ਪੂਹਲੇ ਦੇ ਨੇੜੇ ਹੋਣ ਦੇ ਵਾਸਤੇ, ਉੱਧਰੋਂ ਪੂਹਲਾ ਜ਼ਖਮੀ ਸੀਗਾ, ਤਾਂ ਉਹ ਹਸਪਤਾਲ ਦੇ ਵਿੱਚ ਅਮਰੀਕੋ ਜਾਣ ਲੱਗ ਗਈ। ਅਮਰੀਕੋ ਨੇ ਹਸਪਤਾਲ ਦੇ ਵਿੱਚ ਜਾ ਕੇ ਜਾਂ ਉਹਦੇ ਵਾਸਤੇ ਰੋਟੀ ਲਿਜਾਇਆ ਕਰੇ ਪੂਹਲੇ ਵਾਸਤੇ, ਜਾਂ ਕਦੇ ਫਲ ਫਰੂਟ, ਉਹ ਡੇਲੀ ਹਸਪਤਾਲ ਦੇ ਵਿੱਚ ਜਾਂਦੀ ਸੀਗੀ ਤੇ ਪੂਹਲੇ ਨੂੰ ਖਾਣ ਪੀਣ ਵਾਸਤੇ ਕੋਈ ਉਹਦੀ ਸੇਵਾ ਪਾਣੀ ਕਰਦੀ ਰਹਿੰਦੀ ਸੀਗੀ। ਤਾਂ ਪੂਹਲੇ ਦਾ ਵੀ ਜਿਹੜਾ ਕਿਰਦਾਰ ਉਹ ਇਦਾਂ ਦਾ ਹੀ ਸੀਗਾ, ਉਹ ਔਰਤਾਂ ਨੂੰ ਬੜੀ ਛੇਤੀ ਜਿਹੜਾ ਉਹ ਪਸੰਦ ਕਰਦਾ ਸੀਗਾ। ਤੇ ਉਹਦੇ ਜੇ ਆਪਾਂ ਉਹਦੀ ਲਾਈਫ ਦੇ ਵੀ ਦੇਖੀਏ ਤਾਂ ਉਹਨੇ ਵੀ ਇਦਾਂ ਦੇ ਹੀ ਕੰਮ ਕੀਤੇ ਆ ਕਿ ਔਰਤਾਂ ਨਾਲ ਧੱਕੇ ਨਾਲ ਬਲਾਤਕਾਰ ਜਾਂ ਕੁਝ ਵੀ ਆ, ਔਰਤਾਂ ਨਾਲ ਜਿਹੜਾ ਉਹ ਬੜੀ ਛੇਤੀ ਨੇੜੇ ਹੋ ਜਾਂਦਾ ਸੀਗਾ। ਤਾਂ ਇਸ ਤਰ੍ਹਾਂ ਜਿਹੜੀ ਅਮਰੀਕੋ ਪੂਹਲੇ ਦੇ ਨੇੜੇ ਹੋ ਜਾਂਦੀ ਆ। ਉਸ ਤੋਂ ਬਾਅਦ ਜਦੋਂ ਅਮਰੀਕੋ ਦੇ ਜਿਹੜਾ ਸਿਰ ਤੇ ਹੱਥ, ਜਦੋਂ ਪੂਹਲਾ ਸਿਰ ਤੇ ਹੱਥ ਰੱਖ ਦਿੰਦਾ, ਤਾਂ ਜਿਹੜੀ ਅਮਰੀਕੋ ਸੀਗੀ, ਅਮਰੀਕੋ ਨੇ ਫਿਰ ਆਪਦਾ ਹੋਰ ਕੰਮ ਵੀ ਐਨ ਧੱਕੇ ਨਾਲ ਪੂਰੀ ਤਰਸੱਲੀ ਨਾਲ ਚਲਾਤਾ। ਜਿਹੜਾ ਸ਼ਰਾਬ ਦਾ ਕੰਮ ਸੀਗਾ ਉਹ ਐਡਾ ਸ਼ਰੇਆਮ ਚਲਾਤਾ ਕਿ ਵੀ ਐਂ ਕੋਈ ਪਰਵਾਹ ਹੀ ਕੋਈ ਨਹੀਂ ਗੀ, ਕੋਈ ਉਹਨੂੰ ਪੁਲਿਸ ਵਾਲਾ ਨਹੀਂ ਹੱਥ ਪਾਉਂਦਾ ਸੀਗਾ, ਕੋਈ ਕੁਛ ਨਹੀਂ। ਇੱਕ ਵਾਰੀ ਗੱਲ ਕੀ ਹੋਈ ਵੀ ਕੋਈ ASI ਸੀਗਾ, ਉਹਨੇ ਅਮਰੀਕੋ ਦੀ ਜਿਹੜੀ ਸ਼ਰਾਬ ਵਾਲੀ ਭੱਠੀ ਚੱਲਦੀ ਫੜ ਲਈ ਤੇ ਉੱਥੇ ਰੇਡ ਕਰਤੀ। ਤਾਂ ਜਦੋਂ ਅਮਰੀਕੋ ਉਹਦੇ ASI ਦੇ ਸਾਹਮਣੇ ਆਈ ਤਾਂ ਉਹਨੇ ਸਾਹਮਣੇ ਆ ਕੇ ASI ਦੇ ਜਿਹੜਾ ਥੱਪੜ ਮਾਰਤਾ। ਤੇ ਉਹ ਥੱਪੜ ਵਾਲਾ ਰੌਲਾ ਇੰਨਾ ਜ਼ਿਆਦਾ ਵੱਧ ਗਿਆ ਕਿ ਅਮਰੀਕੋ ਨੂੰ ਆਪਦਾ ਕੰਮ ਬੰਦ ਕਰਨਾ ਪਿਆ। ਅਮਰੀਕੋ ਨੇ ਫਿਰ ਪੂਹਲੇ ਨੂੰ ਕਿਹਾ, ਕਹਿੰਦੀ ਵੀ ਮੇਰਾ ਤਾਂ ਕਾਰੋਬਾਰੀ ਕੰਮ ਬੰਦ ਹੋ ਗਿਆ ਸਾਰਾ, ਵੀ ਹੁਣ ਮੈਂ ਕੀ ਕਰਾਂ? ਤਾਂ ਪੂਹਲੇ ਨੇ ਉਹਨੂੰ ਕਿਹਾ, ਪੂਹਲਾ ਆਂਹਦਾ ਵੀ ਕੋਈ ਗੱਲ ਨਹੀਂ, ਵੀ ਆਪਾਂ ਟੈਨਸ਼ਨ ਨਾ ਤੂੰ ਲੈ ਵੀ ਆਪਾਂ ਕਬਜ਼ੇ ਕਰਿਆ ਕਰਾਂਗੇ, ਤੇ ਤੂੰ ਇਹ ਮੈਨੂੰ ਦੱਸ। ਪੂਹਲਾ ਉਦੋਂ ਪਹਿਲਾਂ ਵੀ ਕਬਜ਼ੇ ਲੈਂਦਾ ਸੀਗਾ ਜ਼ਮੀਨਾਂ ਦੇ, ਕਿਉਂਕਿ ਉਹਨੇ ਕੋਈ ਗੁਰਦੁਆਰਾ ਜਾਂ ਕੋਈ ਮੰਦਿਰ ਹੋ ਗਿਆ ਜਾਂ ਕਿਤੇ ਕੋਈ ਧਾਰਮਿਕ ਸਥਾਨ ਤੇ, ਗੁਰਦੁਆਰਿਆਂ ਤੇ ਵੀ, ਡੇਰਿਆਂ ਤੇ, ਜ਼ਮੀਨਾਂ ਤੇ ਉਹ ਕਬਜ਼ੇ ਪਹਿਲਾਂ ਵੀ ਪੂਹਲਾ ਕਰਦਾ ਹੁੰਦਾ ਸੀਗਾ। ਤਾਂ ਇਸੇ ਤਰ੍ਹਾਂ ਹੀ ਜਦੋਂ ਕੋਈ ਕਬਜ਼ੇ ਕਰਨ ਵਾਲਾ ਬੰਦਾ, ਉਹ ਹਮੇਸ਼ਾ ਹੀ ਇਸ ਤਰ੍ਹਾਂ ਦੀ ਧਾਕ 'ਚ ਰਹਿੰਦਾ ਹੁੰਦਾ ਵੀ ਮੈਨੂੰ ਕੋਈ ਨਾ ਕੋਈ ਨਵਾਂ ਏਰੀਆ ਜਿਹੜਾ ਉਹ ਮਿਲੇ। ਤਾਂ ਉਹਨੇ ਅਮਰੀਕੋ ਨੂੰ ਕੋਈ ਨਵਾਂ ਏਰੀਆ ਲੱਭਣ ਵਾਸਤੇ ਕਿਹਾ, ਤਾਂ ਅਮਰੀਕੋ ਨੇ ਮੰਡ ਦੇ ਇਲਾਕੇ ਦੇ ਵਿੱਚ 9 ਕਿੱਲਿਆਂ ਦੇ ਉੱਤੇ ਜਿਹੜਾ ਸਭ ਤੋਂ ਪਹਿਲਾਂ ਵੀ ਆਪਦਾ ਕਬਜ਼ਾ ਕੀਤਾ। ਤੇ ਪੂਹਲੇ ਤੇ ਜਿਹੜੇ ਲੋਕਾਂ ਨੇ ਕੇਸ ਕੀਤਾ ਹੁੰਦਾ ਸੀਗਾ, ਇਹ ਮੰਨ ਕੇ ਚੱਲੋ ਵੀ ਪੂਹਲੇ ਨੇ ਜੇ ਕਿਸੇ ਵੀ ਨਾਲ ਵੀ ਕੋਈ ਮਾੜੀ ਕੀਤੀ ਆ, ਤਾਂ ਉਹਨਾਂ ਦੇ ਵਿੱਚੋਂ ਕੋਈ ਬਚ ਗਿਆ ਜਾਂ ਕੋਈ ਹੋਰ ਗੱਲ ਬਣ ਗਈ ਆ, ਵੀ ਉਹ ਲੋਕ ਪੂਹਲੇ ਤੇ ਕੇਸ ਕਰ ਦਿੰਦੇ ਸੀਗੇ। ਉਹਨਾਂ ਕੇਸਾਂ ਨੂੰ ਨਿਬੇੜਨ ਦੇ ਵਾਸਤੇ ਵੀ ਅਮਰੀਕੋ ਹੀ ਹਮੇਸ਼ਾ ਅੱਗੇ ਆਉਂਦੀ ਸੀਗੀ। ਉਹ ਜਾਂ ਤਾਂ ਅਮਰੀਕੋ ਨੂੰ ਭਾਵੇਂ ਤਾਂ ਉਹਨਾਂ ਨੂੰ ਪੈਸੇ ਦੇ ਕੇ ਨਿਬੇੜਨਾ ਪਵੇ, ਭਾਵੇਂ ਅਮਰੀਕੋ ਨੂੰ ਧੱਕੇ ਨਾਲ ਨਿਬੇੜਨਾ ਪਵੇ, ਭਾਵੇਂ ਉਹਨਾਂ ਦਾ ਕੋਈ ਜੀ ਮਾਰਨਾ ਪਵੇ, ਕੁਛ ਮਰਜ਼ੀ ਕਰਨਾ ਪਵੇ, ਅਮਰੀਕੋ ਹਮੇਸ਼ਾ ਹੀ ਪੂਹਲੇ ਦੇ ਜਿਹੜੇ ਕੇਸ ਉਹ ਵਾਪਸ ਕਰਵਾ ਦਿੰਦੀ ਸੀਗੀ ਛੇਤੀ ਕੀਤਿਆਂ। ਤੇ ਅਮਰੀਕੋ ਤੇ ਪੂਹਲਾ ਦੋਵੇਂ ਜਾਣੇ ਕਦੇ ਵੀ ਕਿਸੇ ਨੂੰ ਵੀ ਚੱਕ ਕੇ ਜਿਹੜਾ ਉਹ ਮਾਰ ਦਿੰਦੇ ਸੀਗੇ, ਤੇ ਉਹਨਾਂ ਦੀ ਜਿਹੜੀ ਲਾਸ਼ ਹੁੰਦੀਆਂ ਸੀਗੀਆਂ, ਲਾਸ਼ਾਂ ਨੂੰ ਜਿਹੜਾ ਹਮੇਸ਼ਾ ਹੀ ਉਹ ਪੁਲਿਸ ਵਾਲਿਆਂ ਨੂੰ ਦੇ ਦਿੰਦੇ ਸੀਗੇ, ਤੇ ਪੁਲਿਸ ਉਹਨਾਂ ਨੂੰ ਚੱਕ ਕੇ ਕੀ ਆ ਕਿ ਆਪਦੇ ਮੈਡਲ ਜਿਹੜਾ ਉਹ ਬਟੋਰਨ ਲੱਗ ਜਾਂਦੀ ਹੁੰਦੀ ਸੀਗੀ। ਤੇ ਫਿਰ ਕਿਉਂਕਿ ਜਿਹੜੀ ਅਮਰੀਕੋ ਸੀਗੀ, ਅਮਰੀਕੋ ਪੁਲਿਸ ਦੇ ਵਿੱਚ ਵੀ ਭਰਤੀ ਹੋਈ ਵੀ ਸੀਗੀ ਤੇ ਉਹਦੇ ਕੋਲੇ ਆਪਦਾ ਵੀ ਇੱਕ ਰੈਂਕ ਹੁੰਦਾ ਸੀਗਾ। ਤੇ ਅਮਰੀਕੋ ਨੇ ਕੀ ਕੀਤਾ ਵੀ ਜਿਹੜੇ ਆਪਦੇ ਕਿਰਾਏ ਵਾਲੇ ਘਰ ਤੇ ਘਰੇ ਰਹਿੰਦੀ ਹੁੰਦੀ ਸੀਗੀ, ਉਹ ਉਹਨਾਂ ਤੋਂ ਵੀ ਆਪਦਾ ਜਿਹੜਾ ਉਹ ਘਰ ਤੇ ਵੀ ਕਬਜ਼ਾ ਕਰ ਲਿਆ, ਤੇ ਜਿਹੜੇ ਘਰ ਦੇ ਮਾਲਕ ਸੀਗੇ ਉਹਨਾਂ ਨੂੰ ਜਿਹੜਾ ਉਹਨੇ ਭਜਾਤਾ। ਤੇ ਫਿਰ ਇੱਕ ਵਾਰੀ ਕੀ ਹੋਇਆ ਕਿ ਇਹਨੇ ਜਿਹੜੇ ਆਪਣੇ ਘਰ ਦੇ ਉੱਪਰ ਵੀ ਫੇਕ ਫਾਇਰਿੰਗ ਕਰਵਾਈ ਤੇ ਸਰਕਾਰ ਤੋਂ ਗਨਮੈਨ ਮੰਗੇ, ਗਨਮੈਨ ਮੰਗੇ ਕਿ ਗਨਮੈਨ ਇਹਨੂੰ ਮਿਲ ਵੀ ਗਏ। ਗਨਮੈਨ ਮਿਲੇ ਤੇ ਅਮਰੀਕੋ ਦੇ ਜੇ ਆਪਾਂ ਅੱਜ ਵੀ ਦੇਖੀਏ ਤਾਂ ਇਹਦੇ 18 ਖਾੜਕੂਆਂ ਦਾ ਇਹਨਾਂ ਨੇ ਫੇਕ ਐਨਕਾਊਂਟਰ ਜਿਹੜਾ ਉਹ ਕੀਤਾ ਸੀਗਾ, ਜਿਹਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਪੁਲਿਸ ਨੇ ਇਹਨੂੰ ਇੰਸ਼ੋਰੈਂਸ ਚੱਕਰ ਦੇ ਨਾਲ ਵੀ ਜਿਹੜਾ ਉਹ ਸਨਮਾਨਿਤ ਕੀਤਾ ਸੀਗਾ। ਤੇ ਅਮਰੀਕੋ ਦਾ ਵੀ ਪੁਲਿਸ ਦੇ ਵਿੱਚ ਇੱਕ ਰੈਂਕ ਸੀਗਾ ਤੇ ਪੂਹਲੇ ਦੀ ਵੀ ਪੁਲਿਸ ਦੇ ਵਿੱਚ ਜਿਹੜੀ ਇੰਨੀ ਜ਼ਿਆਦਾ ਜਾਣ ਪਛਾਣ ਸੀਗੀ, ਜਿਹਦੇ ਕਰਕੇ ਵੀ ਅਮਰੀਕੋ ਨੂੰ ਕੋਈ ਵੀ ਛੇਤੀ ਕੀਤੇ ਹੱਥ ਨਹੀਂ ਪਾਉਂਦਾ ਹੁੰਦਾ ਸੀਗਾ। ਤੇ ਪੂਹਲੇ ਨੇ ਫਿਰ ਅਮਰੀਕੋ ਦੇ ਭਰਾ ਨੂੰ ਤੇ ਅਮਰੀਕੋ ਦੇ ਮੁੰਡੇ ਨੂੰ, ਦੋਵਾਂ ਨੂੰ ਜਿਹੜਾ ਪੁਲਿਸ ਦੇ ਵਿੱਚ ਭਰਤੀ ਕਰਵਾਤਾ। ਤੇ ਇਸੇ ਤਰ੍ਹਾਂ ਹੀ ਵੀ ਜਿਹੜਾ ਅਮਰੀਕੋ ਦਾ ਕਾਰੋਬਾਰ ਜਿਹੜਾ ਦਿਨ ਰਾਤ ਵੱਧਦਾ ਹੀ ਤੁਰਿਆ ਰਿਹਾ। ਇੱਕ ਟਾਈਮ ਇਦਾਂ ਦਾ ਵੀ ਆ ਗਿਆ ਸੀਗਾ ਵੀ ਜਦੋਂ ਅਮਰੀਕੋ ਦੀਆਂ ਗੱਡੀਆਂ ਦੇ ਉੱਤੇ ਮਸ਼ੀਨ ਗੰਨਾਂ ਤੱਕ ਫਿੱਟ ਹੁੰਦੀਆਂ ਸੀਗੀਆਂ, ਤੇ ਹਮੇਸ਼ਾ ਹੀ ਆਪਦੇ ਕੋਲੇ ਵੱਡੇ ਵੱਡੇ ਆਟੋਮੈਟਿਕ ਹਥਿਆਰ ਰੱਖਦੀ ਹੁੰਦੀ ਸੀਗੀ ਤੇ ਹਥਿਆਰਾਂ ਦਾ ਵੀ ਇਹ ਜਿਹੜਾ ਆਪਦਾ ਕਾਰੋਬਾਰ ਇਹ ਕਰਦੀ ਹੁੰਦੀ ਸੀਗੀ। ਇਸੇ ਤਰ੍ਹਾਂ ਹੀ ਚੱਲਦਾ ਰਿਹਾ ਇਹਦਾ। ਤੇ ਫਿਰ ਜਦੋਂ ਪੂਹਲਾ ਫੜਿਆ ਜਾਂਦਾ ਤੇ ਜੇਲ੍ਹ ਦੇ ਵਿੱਚ ਪੂਹਲੇ ਦੀ ਮੌਤ ਹੋ ਜਾਂਦੀ ਆ, ਤਾਂ ਮੌਤ ਹੋਣ ਤੋਂ ਬਾਅਦ 2012, ਸੌਰੀ, 2014 ਦੇ ਵਿੱਚ ਅਮਰੀਕੋ ਦੀ ਵੀ ਮੌਤ ਹੋ ਜਾਂਦੀ ਆ। ਤੇ ਉਸ ਤੋਂ ਬਾਅਦ ਜਿਹੜਾ ਇਹਦਾ ਮੁੰਡਾ ਸੀਗਾ, ਉਹ ਮੁੰਡੇ ਨੂੰ ਵੀ ਕਹਿੰਦੇ ਆ ਵੀ ਨਸ਼ੇ ਦੇ ਕਾਰਨ, ਕਈ ਕਹਿੰਦੇ ਆ ਕਿਤੇ ਇਹ ਗੱਲ ਲਿਖੀ ਆ ਵੀ ਇਹ ਇੱਕ ਮੁੰਡੇ ਦੀ ਬਿਮਾਰੀ ਦੇ ਕਾਰਨ ਮੌਤ ਹੋ ਗਈ, ਕਿਤੇ ਲਿਖਿਆ ਵੀ ਨਸ਼ੇ ਦੇ ਕਾਰਨ ਮੌਤ ਹੋ ਗਈ। ਇਹਦਾ ਕੋਈ ਪੱਕਾ ਨਹੀਂ ਹੈਗਾ ਗਾ ਵੀ ਕਿਵੇਂ ਉਹਦੀ ਮੌਤ ਹੋਈ, ਪਰ ਇਹਦੇ ਮੁੰਡਾ ਵੀ ਜਿਹੜਾ ਉਹ ਇਸ ਥੋੜ੍ਹੇ ਟਾਈਮ ਬਾਅਦ ਹੀ ਜਿਹੜਾ ਮਾਰਿਆ ਗਿਆ ਸੀਗਾ। ਤੇ ਅਮਰੀਕੋ ਨੇ ਕੀ ਕੀਤਾ ਸੀ, ਇੱਕ ਵਾਰ ਕਿਤੇ ਕਬਜ਼ੇ ਤੇ ਗਈ ਸੀਗੀ ਤੇ ਕਬਜ਼ੇ ਦੇ ਉੱਤੇ ਇਹਨੇ ਆਪਦੇ ਘਰ ਵਾਲੇ ਦੇ ਉੱਪਰ ਵੀ, ਲੋਕ ਇਹ ਗੱਲ ਕਹਿੰਦੇ ਆ ਵੀ ਇਹਨੇ ਆਪਦੇ ਘਰ ਵਾਲੇ ਦੇ ਉੱਪਰ ਵੀ ਫਾਇਰਿੰਗ ਕਰਵਾਤੀ ਸੀਗੀ। ਤੇ ਉਸ ਤੋਂ ਬਾਅਦ ਜਿਨ੍ਹਾਂ ਨੇ ਪਾ ਫਿਲਮ ਵਰਗੀਆਂ ਪ੍ਰੋਡਿਊਸ ਕੀਤੀਆਂ, ਪਾ ਫਿਲਮ ਬਣਾਈ ਸੀਗੀ ਤੇ ਜਾਂ ਹੋਰ ਵੀ ਸੀਰੀਅਲ ਬਣਾਏ ਆ ਉਸ ਕੰਪਨੀ ਨੇ, ਤੇ ਉਹਨਾਂ ਨੇ ਇਹਦੇ ਤੇ ਇੱਕ ਬਾਲੀਵੁੱਡ ਦੇ ਵਿੱਚ ਫਿਲਮ ਵੀ ਜਿਹੜੀ ਉਹ ਲਾਂਚ ਕਰਨੀ ਸੀ। ਇਹਦੀ ਇੱਕ ਨੂੰਹ ਆ ਰੁਪਿੰਦਰ ਕੌਰ, ਤਾਂ ਉਹਨੇ ਇਹ ਗੱਲ ਕਹੀ ਸੀਗੀ ਵੀ ਕਹਿੰਦੀ ਸਾਨੂੰ ਨਾ ਤਾਂ ਗੌਰਮੈਂਟ ਨੇ, ਪੰਜਾਬ ਗੌਰਮੈਂਟ ਨੇ, ਨਾ ਹੀ ਸੈਂਟਰ ਗੌਰਮੈਂਟ ਨੇ, ਕਹਿੰਦੀ ਅੱਜ ਤੱਕ ਸਾਨੂੰ ਕਦੇ ਇਹਦੀ ਕੋਈ ਪੈਨਸ਼ਨ ਨਹੀਂ ਦਿੱਤੀ, ਕੋਈ ਨਿੱਕਾ ਪੈਸਾ ਵੀ ਨਹੀਂ ਦਿੱਤਾ ਗਾ। ਤਾਂ ਜੀ ਕਹਿੰਦੀ ਸਾਡੀ ਪੈਸਿਆਂ ਵੱਲੋਂ ਮਦਦ ਕੀਤੀ ਜਾਵੇ, ਕਿਉਂਕਿ ਅਸੀਂ ਪੰਜਾਬ ਦੇ ਵਿੱਚੋਂ ਖਾੜਕੂਵਾਦ ਲਹਿਰ ਨੂੰ ਜਿਹੜਾ ਉਹ ਖਤਮ ਕਰਨ ਦੇ ਵਿੱਚ ਬੜਾ ਯੋਗਦਾਨ ਕਹਿੰਦੀ ਵੀ ਅਸੀਂ ਦਿੱਤਾ ਹੈਗਾ। ਤੇ ਸੋ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਆ ਜੋ। ਧੰਨਵਾਦ।